ਸ੍ਰੀ ਵਾਇਗੁਰ ਸਾਹਿਬ ਜੀ ਤਨਾਸਰੀ ਮਹਲਾ ਪੰਜਵਾ ਭਾਏ ਕਿਰਪਾਲ ਦਿਆਲ ਗੋਬਿੰਦ ਅੰਮ੍ਰਿਤ ਹਿਰਦੈ ਸੁਚਾਈ ਨਾਵ ਨਿਦ ਰਿਦ ਸਿਧ ਹਰ ਲਾਗ ਰਹੀ ਜਨ ਪਾਈ ਪਏ ਕਿਰਪਾਲ ਦਿਆਲ ਗੋਬਿੰਦਾ ਅੰਮ੍ਰਿਤ ਰਿਦ ਸਚਾਈ ਨਾਵ ਨਿਦ ਰਿਦ ਸਿਧ ਹਰ ਲਾਗ ਰਹੀ ਜਾ ਨੰਭਾਈ ਸੰਤਨ ਕੋ ਅਨੰਦ ਸਗਲ ਹੀ ਜਾਈ ਗ੍ਰਹ ਬਾਹਰ ਠਾਕੁਰ ਭਗਤਨ ਕਾ ਰਾਵ ਰਹਿਆ ਸਰਬ ਠਾਈ ਰਹਾ ਤਾ ਕੋ कोए ना पहुचन हर जाके अंग गुसाई जम की त्रास मिटै जिस सिमरत नानक नाम त्याई ताको कोई ना पोजन हर ਯਾ ਕੈ ਅੰਧ ਗੁਸਾਈ ਜਮ ਕੀ ਤਰਾਸ ਮਿਟੈ ਜਿਸ ਸਿਮਰਤ ਨਾਨਕ ਨਾਮ ਧਿਆਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰਜ ਕੀ ਫਤਿਹ